ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ ਕੌਰ, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਸੋ ਡੱਲਾ ਜੀ, ਹੁਣ ਤਰਨ ਤਾਰਨ ਦੀ ਜ਼ਿਮਨੀ ਚੋਣ ਹੋ ਗਈ, ਆਮ ਆਦਮੀ ਪਾਰਟੀ ਦੀ ਜਿੱਤ ਹੋ ਗਈ ਤੇ ਉਸ ਤੋਂ ਬਾਅਦ ਜੋ ਹੁਣ ਨਵੇਂ ਮੁੱਦੇ ਬਣ ਗਏ ਉਸ ਦੀ ਚਰਚਾ ਕਰ ਲਈਏ ਕਿ ਤਰਨ ਤਾਰਨ ਦੀ ਜਿੱਤ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਜਿਹੜੇ ਲੀਡਰ ਨੇ ਉਹ ਸੁਖਬੀਰ ਸਿੰਘ ਬਾਦਲ ਦੇ ਗੈਂਗਸਟਰਸ ਦੇ ਨਾਲ ਸੰਬੰਧਾਂ ਦੇ ਇਲਜ਼ਾਮਾਂ ਦੇ ਵਿੱਚ ਲਗਾਤਾਰ ਸਿੱਟ ਬਣਾਉਣ ਦੀ ਮੰਗ ਕਰ ਰਹੇ ਨੇ। ਤੇ ਹੁਣ ਇਹਨਾਂ ਸਥਿਤੀਆਂ ਦੇ ਵਿੱਚ ਕੀ ਲੱਗਦਾ ਹੈ ਕਿ ਸੱਚਮੁੱਚ ਜੋ ਹੈ bhagwant mann ਸਿੱਟ ਬਣਾ ਕੇ ਇਸ ਮੁੱਦੇ ਤੇ ਜਾਂਚ ਕਰਨਗੇ ਜਾਂ ਫਿਰ ਇਹ ਸਿਰਫ ਇੱਕ ਸਿਆਸੀ ਮੁੱਦੇ ਦੀ ਤਰ੍ਹਾਂ ਥੋੜੇ ਟਾਈਮ ਦੇ ਲਈ ਉੱਭਰੇਗਾ ਤੇ ਬਾਅਦ ਵਿੱਚ ਠੰਡਾ ਪੈ ਜਾਏਗਾ? ਸੋ ਮੈਂ ਜ਼ਰੂਰ ਚਾਹਾਂਗੀ ਕਿ ਇਸ ਵਿਸ਼ੇ ਤੇ, ਇਸ ਮੁੱਦੇ ਤੇ ਜ਼ਰੂਰ ਆਪਣਾ ਵਿਸ਼ਲੇਸ਼ਣ ਔਰ ਤਾਜ਼ਾ ਸਥਿਤੀਆਂ ਜੋ ਬਣੀਆਂ ਉਸ ਉੱਪਰ ਗੱਲ ਸਾਂਝੀ ਕਰਿਓ।
ਦੇਖੋ, ਇਹ ਮੁੱਦਾ ਤਾਂ ਬਹੁਤ ਵੱਡਾ ਹੈ। ਆਮ ਆਦਮੀ ਪਾਰਟੀ ਨੇ ਜਿੱਦਾਂ ਹੀ ਤਰਨ ਤਾਰਨ ਦੀ ਜ਼ਿਮਨੀ ਚੋਣ ਜਿੱਤੀ, ਸੁਖਬੀਰ ਸਿੰਘ ਬਾਦਲ ਤੇ ਸਿਆਸੀ ਹਮਲਾ ਸ਼ੁਰੂ ਕਰ ਦਿੱਤਾ ਕਿ ਸੁਖਬੀਰ ਸਿੰਘ ਬਾਦਲ ਦੀ ਪਾਰਟੀ ਨੇ ਇੱਕ ਗੈਂਗਸਟਰ ਦੀ ਸੱਸ ਨੂੰ ਟਿਕਟ ਦਿੱਤੀ ਹੈ। ਹਾਲਾਂਕਿ ਬੀਬੀ ਕੰਚਨਪ੍ਰੀਤ ਕੌਰ, ਜਿਹੜੇ ਸੁਖਵਿੰਦਰ ਕੌਰ ਰੰਧਾਵਾ ਦੀ ਬੇਟੀ ਨੇ, ਉਹਨਾਂ ਨੇ ਕਿਤੇ ਵੀ ਇਹ ਮੈਂਸ਼ਨ ਨਹੀਂ ਕੀਤਾ ਕਿ ਉਹਨਾਂ ਦਾ ਪਤੀ ਹੈ ਅੰਮ੍ਰਿਤਪਾਲ ਸਿੰਘ ਬਾਠ। ਕੋਈ ਇਸ ਤਰ੍ਹਾਂ ਦੇ ਅਫੀਸ਼ੀਅਲ ਵੇਰਵੇ ਸਾਹਮਣੇ ਨਹੀਂ ਆਏ। ਇਸ ਕਰਕੇ ਆਮ ਆਦਮੀ ਪਾਰਟੀ ਦਾ ਬਾਰ-ਬਾਰ ਇਹ ਦਾਅਵਾ ਕਿ ਸੁਖਬੀਰ ਬਾਦਲ ਨੇ ਗੈਂਗਸਟਰ ਦੀ ਸੱਸ ਨੂੰ ਟਿਕਟ ਦਿੱਤੀ ਹੈ, ਇਹ ਇੱਕ ਰਾਜਨੀਤਿਕ ਮੁੱਦਾ ਮੈਨੂੰ ਜ਼ਿਆਦਾ ਲੱਗ ਰਿਹਾ ਹੈ। ਉਹਦੇ ਦੋ ਕਾਰਨ ਹੋ ਸਕਦੇ ਨੇ। ਜਿਸ ਤਰ੍ਹਾਂ ਨਾਲ ਸੁਖਬੀਰ ਸਿੰਘ ਬਾਦਲ ਦੀ ਧਿਰ ਨੇ ਦੂਜਾ ਨੰਬਰ ਹਾਸਲ ਕੀਤਾ, ਕਿਉਂਕਿ ਪਿਛਲੇ ਸਮਿਆਂ ਦੇ ਵਿੱਚ ਬਹੁਤ ਸਾਰੀਆਂ ਜ਼ਿਮਨੀ ਚੋਣਾਂ ਤਾਂ ਸੁਖਬੀਰ ਬਾਦਲ ਨੇ ਲੜੀਆਂ ਨਹੀਂ, ਤੇ ਜਿਹੜੀਆਂ ਲੜੀਆਂ ਉਹਦੇ 'ਚ ਉਹਨਾਂ ਦੀ ਜ਼ਮਾਨਤ ਜ਼ਬਤ ਹੋਈ। ਪਾਰਲੀਮੈਂਟ ਦੇ ਵਿੱਚ ਵੀ ਸੁਖਬੀਰ ਬਾਦਲ ਦੀ 10 ਸੀਟਾਂ ਤੇ ਜ਼ਮਾਨਤ ਜ਼ਬਤ ਹੋਈ। ਔਰ ਜਿਹੜੇ ਵਿਸ਼ਲੇਸ਼ਣਕਰਤਾ ਨੇ ਜਾਂ ਆਮ ਆਦਮੀ ਪਾਰਟੀ ਦੇ ਰਣਨੀਤੀਕਾਰ ਨੇ ਹਰਜੋਤ ਜੀ, ਉਹ ਵੀ ਇਹ ਮਹਿਸੂਸ ਕਰਦੇ ਨੇ ਕਿ ਜੇ ਆਮ ਆਦਮੀ ਪਾਰਟੀ ਦੀਆਂ 2022 ਚ 92 ਸੀਟਾਂ ਆਈਆਂ ਤੇ akali dal 3 ਸੀਟਾਂ ਤੇ ਸਿਮਟ ਗਿਆ ਸੀ, ਮਤਲਬ ਕਿ akali dal ਦਾ ਵੱਡਾ ਵੋਟ ਬੈਂਕ ਆਮ ਆਦਮੀ ਪਾਰਟੀ ਨੂੰ ਸ਼ਿਫਟ ਹੋਇਆ। ਅੱਜ ਦੇ ਸਮੇਂ ਦੇ ਵਿੱਚ ਅਗਰ ਤੁਸੀਂ ਬਹੁਤ ਧਿਆਨ ਦੇ ਨਾਲ ਤਰਨ ਤਾਰਨ ਦੀ ਜ਼ਿਮਨੀ ਚੋਣ ਵੇਖੋ, ਕਾਂਗਰਸ ਦੀ ਜ਼ਮਾਨਤ ਜ਼ਬਤ ਹੋਈ ਹੈ ਔਰ ਜਿਸ ਤਰ੍ਹਾਂ ਦੀ ਬਿਆਨਬਾਜ਼ੀ ਰਾਜਾ ਵੜਿੰਗ ਨੇ ਕੀਤੀ, ਉਹਦਾ ਕਾਂਗਰਸ ਨੂੰ ਨੁਕਸਾਨ ਹੋਇਆ ਤੇ ਕਿਤੇ ਨਾ ਕਿਤੇ ਉਹਦਾ ਬੈਨੀਫਿਟ ਆਮ ਆਦਮੀ ਪਾਰਟੀ ਨੂੰ ਮਿਲਿਆ। ਔਰ ਅਗਰ ਇਹ ਜ਼ਿਮਨੀ ਚੋਣ ਹੈ ਜਿੱਥੇ ਸੱਤਾ, ਸਰਕਾਰ, ਮਸ਼ੀਨਰੀ, ਅਫਸਰ ਅਸਿੱਧੇ ਤੌਰ ਤੇ ਸਾਰੇ ਕਿਸੇ ਸਰਕਾਰ ਦਾ ਪੱਖ ਪੂਰਦੇ ਨੇ, ਫਿਰ ਵੀ 12,000 ਦੀ ਲੀਡ ਹੈ। ਸੋ ਆਮ ਆਦਮੀ ਪਾਰਟੀ ਦੇ ਜਿਹੜੇ ਰਣਨੀਤੀਕਾਰ ਹੈ ਉਹ ਇਹ ਸੋਚਦੇ ਹੋਣਗੇ ਵੀ ਜੇ ਜ਼ਿਮਨੀ ਚੋਣਾਂ 'ਚ ਅਸੀਂ 12,000 ਤੇ ਜਿੱਤੇ ਹਾਂ ਇਹਦਾ ਮਤਲਬ ਹੈ 50,000 ਸੀ ਪਿਛਲੀ ਵਾਰੀ ਇੱਥੇ ਵੋਟ ਜਿਹੜੀ ਆਪ ਨੂੰ ਆਈ, ਉਹ ਘਟ ਗਈ 7, 7.5, 7,000। ਤੇ ਜਦੋਂ 27 ਚ ਵੋਟਾਂ ਪੈਣੀਆਂ ਨੇ ਉਦੋਂ ਤਾਂ ਫਿਰ ਮਾਹੌਲ ਬਿਲਕੁਲ ਵੱਖਰਾ ਹੋਏਗਾ। ਉਦੋਂ ਨਾ ਸਾਡੀ ਸਰਕਾਰ ਨਾ ਸੱਤਾ, ਕਿਉਂਕਿ ਉਦੋਂ ਪੂਰੀ ਤਰ੍ਹਾਂ ਨਾਲ ਚੋਣ ਕਮਿਸ਼ਨ ਦਾ, ਸੈਂਟਰਲ ਚੋਣ ਕਮਿਸ਼ਨ ਦਾ ਪ੍ਰਬੰਧ ਆ ਜਾਂਦਾ ਹੈ ਤੇ ਉਦੋਂ ਫਿਰ ਇਹਨਾਂ ਨੂੰ 117 ਸੀਟਾਂ ਤੇ ਪ੍ਰਚਾਰ ਕਰਨਾ ਪੈਣਾ ਹੈ। ਹੁਣ ਤਾਂ ਸਾਰੀ ਲੀਡਰਸ਼ਿਪ ਇੱਕ ਸੀਟ ਤੇ ਜ਼ੋਰ ਲਾਉਂਦੀ ਰਹੀ। ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੇ ਰਣਨੀਤੀਕਾਰਾਂ ਨੇ ਪਾਰਟੀ ਨੂੰ ਇਹ ਦੱਸਿਆ ਹੋਣਾ ਕਿ ਅੱਜ ਦੀ ਸਥਿਤੀ ਦੇ ਹਿਸਾਬ ਨਾਲ ਤਾਂ ਜਿੱਤ ਗਈ ਆਮ ਆਦਮੀ ਪਾਰਟੀ, ਪਰ ਜੇ ਤੁਸੀਂ ਇਹ ਹਾਲਾਤ 27 ਦੇ ਵਿੱਚ ਵੇਖ ਲਏ, ਮਤਲਬ ਅਗਰ 27 ਚ ਸੁਖਬੀਰ ਬਾਦਲ ਵੀ ਤਕੜਾ ਹੋਇਆ, ਕਾਂਗਰਸ ਵੀ ਔਰ ਬਾਕੀ ਧਿਰਾਂ ਵੀ, ਤੇ ਫੇਰ ਬਹੁਤ ਗਹਿਗੱਚ ਲੜਾਈ ਹੋਣੀ ਹੈ ਤੇ ਜਿੱਤ ਏਡੀ ਆਸਾਨ ਨਹੀਂ ਹੋਣੀ। ਮੈਨੂੰ ਲੱਗਦਾ ਇਹੀ ਕਾਰਨ ਹੈ ਕਿ ਆਮ ਆਦਮੀ ਪਾਰਟੀ ਨੇ ਆਪਣੇ ਸਲਾਹਕਾਰਾਂ, ਰਣਨੀਤੀਕਾਰਾਂ ਦੇ ਸੁਨੇਹਿਆਂ ਤੋਂ ਬਾਅਦ ਇਹ ਫੈਸਲਾ ਕੀਤਾ ਕਿ ਸੁਖਬੀਰ ਬਾਦਲ ਨੂੰ ਘੇਰੀਏ, ਔਰ ਅਗਰ ਟਿਕਟ ਜਿਹੜੀ ਸੁਖਵਿੰਦਰ ਕੌਰ ਰੰਧਾਵਾ ਨੂੰ ਦਿੱਤੀ ਗਈ ਹੈ ਆਜ਼ਾਦ ਗਰੁੱਪ ਵੱਲੋਂ, ਉਹ 'ਚ ਇਹ ਇਲਜ਼ਾਮ ਖੁੱਲ੍ਹ ਕੇ ਪੂਰੀ ਇਲੈਕਸ਼ਨ 'ਚ ਲੱਗਦੇ ਰਹੇ ਕਿ ਬੀਬੀ ਸੁਖਵਿੰਦਰ ਕੌਰ ਬਾਠ ਨੇ ਜਿਹੜੇ ਉਹ ਗੈਂਗਸਟਰ ਦੇ ਪਰਿਵਾਰ 'ਚੋਂ ਟਿਕਟ ਦਿੱਤੀ ਹੈ। ਇਹ ਇਲਜ਼ਾਮ ਰਾਜਾ ਵੜਿੰਗ ਨੇ ਵੀ ਲਾਏ, ਇਹ ਇਲਜ਼ਾਮ ਨੇ ਜਿਹੜੇ ਇਹ ਆਮ ਆਦਮੀ ਪਾਰਟੀ ਨੇ ਵੀ ਲਾਏ। ਹੁਣ ਅਜਿਹੇ ਹਾਲਾਤਾਂ 'ਚ ਆਮ ਆਦਮੀ ਪਾਰਟੀ ਨੇ ਇਸੇ ਮੁੱਦੇ ਨੂੰ ਵੱਡਾ ਕਰਕੇ ਸੁਖਬੀਰ ਸਿੰਘ ਬਾਦਲ ਨੂੰ ਸਿਆਸੀ ਤੌਰ ਤੇ ਘੇਰਾ ਪਾਉਣ ਦੀ ਰਣਨੀਤੀ ਬਣਾਈ ਹੈ। ਹੁਣ ਮੈਂ ਦੇਖ ਰਿਹਾ ਸੀ ਲਾਲਜੀਤ ਭੁੱਲਰ ਜਿਹੜੇ ਮੰਤਰੀ ਨੇ ਆਮ ਆਦਮੀ ਪਾਰਟੀ ਦੇ, ਉਹ ਵੀ bhagwant mann ਤੋਂ ਮੰਗ ਕਰੀ ਜਾਂਦੇ ਨੇ, ਸਾਰੇ ਮੰਗ ਕਰ ਰਹੇ ਨੇ ਕਿ ਸਿੱਟ ਬਣਾ। ਹੁਣ ਜੇ bhagwant mann ਨੇ ਸਿੱਟ ਬਣਾਈ ਤੇ ਇਹ ਜਿਹੜੀ ਸਿੱਟ ਹੈ ਇਹ ਪੰਜਾਬ 'ਚ ਬਹੁਤ ਵੱਡਾ ਰਾਜਨੀਤਿਕ ਮੁੱਦਾ ਬਣ ਸਕਦੀ ਹੈ। ਦੇਖੋ, ਸੁਖਬੀਰ ਬਾਦਲ ਭਾਵੇਂ ਆਜ਼ਾਦ ਗਰੁੱਪ ਦੀਆਂ ਵੋਟਾਂ ਵੀ ਸੁਖਬੀਰ ਬਾਦਲ ਨੂੰ ਪਈਆਂ ਨੇ, ਦੂਜੇ ਨੰਬਰ ਤੇ ਆ ਕੇ ਸੁਖਬੀਰ ਬਾਦਲ ਦੀ ਧਿਰ ਆਪਣੇ ਆਪ ਦੇ ਵਿੱਚ ਚਰਚਾ ਦੇ ਵਿੱਚ ਤਾਂ ਆਈ ਹੈ ਕਿ ਕਿੱਥੇ ਸੁਖਬੀਰ ਬਾਦਲ ਦੀਆਂ ਜ਼ਮਾਨਤਾਂ ਜ਼ਬਤ ਹੋ ਰਹੀਆਂ ਸੀ ਤੇ ਕਿਤੇ ਸੁਖਬੀਰ ਬਾਦਲ ਦੀ ਧਿਰ 28-29 ਹਜ਼ਾਰ ਵੋਟਾਂ ਲੈ ਕੇ ਦੂਜੇ ਨੰਬਰ ਤੇ ਆ ਗਈ। ਇਸ ਗੱਲ ਨੂੰ ਤਾਂ ਅਸੀਂ ਝੁਠਲਾ ਨਹੀਂ ਸਕਦੇ ਨਾ। ਲੋਕ ਡੈਮੋਕ੍ਰੇਸੀ 'ਚ ਜਦੋਂ ਲੋਕ ਵੋਟ ਪਾਉਂਦੇ ਨੇ, ਉਹ ਕਿਸੇ ਵੀ ਕਾਰਨ ਪਈ ਹੋਵੇ, ਉਹ ਪਾਰਟੀ ਉਹਦੇ ਨਾਲ ਆਪਣੇ ਆਪ ਨੂੰ ਤਕੜਾ ਮਹਿਸੂਸ ਕਰਦੀ ਹੈ। ਤੇ ਦੂਸਰੀਆਂ ਪਾਰਟੀਆਂ 'ਚ ਵੀ ਇਹ ਗੱਲ ਚਲੀ ਗਈ ਕਿ ਸੁਖਬੀਰ ਬਾਦਲ ਦੀ ਪਾਰਟੀ ਉਭਾਰ ਲੈ ਰਹੀ ਹੈ, ਭਾਵੇਂ ਇਹ ਨਿਰੋਲ ਪੇਂਡੂ ਹਲਕਾ ਹੈ। ਪਿਛਲੀ ਵਾਰੀ ਜਦੋਂ ਹਰਮੀਤ ਸਿੰਘ ਸੰਧੂ akali dal ਵੱਲੋਂ ਖੜੇ ਸੀ, 40,000 ਵੋਟਾਂ ਲੈ ਕੇ ਗਏ ਸੀ। ਇਸ ਵਾਰ ਤਾਂ ਉਹ ਕੁੱਲ 42,000 ਵੋਟਾਂ ਲੈ ਕੇ ਗਿਆ ਆਪ ਚ ਆ ਕੇ। ਔਰ ਪਿਛਲੀ ਵਾਰੀ ਤਾਂ ਜਿਸ ਤਰ੍ਹਾਂ ਨਾਲ ਪੁਨਰ ਸੁਰਜੀਤ akali dal ਜਾਂ panthak ਧਿਰਾਂ ਵੱਖਰੀਆਂ ਨੇ, ਉਹ ਵੀ ਸਥਿਤੀ ਨਹੀਂ ਸੀ। ਇਹਦਾ ਮਤਲਬ ਹੈ ਜੇ ਇਸ ਵਾਰ ਉਹ ਸਥਿਤੀ ਨਾ ਹੁੰਦੀ ਤੇ ਸੁਖਬੀਰ ਬਾਦਲ ਵੀ ਤਕੜਾ ਹੋ ਸਕਦਾ ਸੀ। ਅਗਰ ਸੁਖਬੀਰ ਬਾਦਲ ਕਮਜ਼ੋਰ ਹੁੰਦਾ ਤੇ panthak ਧਿਰਾਂ ਤਕੜੀਆਂ ਹੋ ਸਕਦੀਆਂ ਸੀ। ਹੁਣ ਇਹ ਆ ਗਏ ਬਰਾਬਰ 'ਚ। ਇਹਦਾ ਮਤਲਬ ਹੈ ਕਿ 27 'ਚ ਅਗਰ ਅਸੀਂ ਮੰਨ ਲਈਏ ਕਿ ਬੀਜੇਪੀ punjab ਦੇ ਪਿੰਡਾਂ 'ਚ ਨਹੀਂ ਪਹੁੰਚਦੀ, ਅਸੀਂ ਇਹ ਵੀ ਮੰਨ ਲਈਏ ਕਿ ਕਾਂਗਰਸ ਦੀਆਂ ਜ਼ਮਾਨਤਾਂ ਜ਼ਬਤ ਹੋ ਰਹੀਆਂ ਨੇ, ਬਹੁਤ ਪਿੱਛੇ ਪੈ ਗਈ, ਇਹ ਤਿੰਨ ਧਿਰਾਂ ਤਾਂ ਖੜੀਆਂ ਨੇ ਨਾ ਜੀ, ਬੀਬੀ ਸਤਵੰਤ ਕੌਰ panthak ਕੌਂਸਲ, ਪੁਨਰ ਸੁਰਜੀਤ akali dal, giani harpreet singh ਔਰ ਸੁਖਬੀਰ ਬਾਦਲ ਦੀ ਧਿਰ। ਇਹਨਾਂ ਦੋਨਾਂ ਧਿਰਾਂ ਦੇ ਵਿੱਚੋਂ ਅਗਰ panthak ਏਕਤਾ ਨਹੀਂ ਹੁੰਦੀ ਤੇ ਇਹ ਦੋ ਧਿਰਾਂ ਤਾਂ ਖੜੀਆਂ, ਤੇ ਘੱਟੋ ਘੱਟ ਸਿੱਖ ਵੋਟ ਲਈ ਸਿੱਧੇ ਤੌਰ ਤੇ ਆਮ ਆਦਮੀ ਪਾਰਟੀ ਔਰ ਇਹਨਾਂ ਦੋਨਾਂ ਧਿਰਾਂ 'ਚ ਮੁਕਾਬਲਾ ਹੋਏਗਾ। ਇਹ ਚਿੰਤਾ ਆਮ ਆਦਮੀ ਪਾਰਟੀ ਨੂੰ ਹੈ ਕਿ ਇਹ ਨਾ ਹੋਵੇ ਕਿਤੇ 27 'ਚ ਸਾਡੀ ਵੋਟ ਪਰਸੈਂਟੇਜ ਘਟੇ ਤੇ ਸਾਡੀਆਂ ਸੀਟਾਂ ਘਟਣ। ਇਸ ਕਰਕੇ ਇਹ ਮੁੱਦੇ ਤੇ ਉਹ ਸਿਆਸੀ ਘੇਰਾ ਵੀ ਸੁਖਬੀਰ ਬਾਦਲ ਨੂੰ ਪਾਉਣਾ ਚਾਹੁੰਦੇ ਨੇ। ਦੇਖੋ, ਰਣਨੀਤੀ 'ਚ ਬੜੇ ਐਕਸਪਰਟ ਨੇ ਆਮ ਆਦਮੀ ਪਾਰਟੀ ਵਾਲੇ। ਉਹਨਾਂ ਨੇ ਹੌਲੀ ਹੌਲੀ ਬਿਕਰਮ ਸਿੰਘ ਮਜੀਠੀਆ ਘੇਰਿਆ ਸੀ, ਅੱਜ ਤੱਕ ਉਹਦੀ ਜ਼ਮਾਨਤ ਨਹੀਂ ਹੋ ਰਹੀ। ਹੁਣ ਉਹ ਹੌਲੀ ਹੌਲੀ ਸੁਖਬੀਰ ਬਾਦਲ ਦੇ ਦੁਆਲੇ ਘੇਰਾ ਬੁਣਨ ਦੀ ਤਿਆਰੀ ਦੇ ਵਿੱਚ ਨੇ। ਸਿੱਟ ਬਣਾਉਂਦੇ ਨੇ ਜਾਂ ਨਹੀਂ, ਇਹ ਸਵਾਲ ਬਹੁਤ ਵੱਡਾ ਹੈ। ਅਗਰ ਇਹ ਸਿੱਟ ਬਣਦੀ ਹੈ ਤੇ ਸੁਖਬੀਰ ਬਾਦਲ ਦੀ ਪਾਰਟੀ ਇਹਨੂੰ ਰਾਜਨੀਤਿਕ ਅੰਦੋਲਨ ਵੀ ਬਣਾ ਸਕਦੀ ਹੈ। ਦੇਖੋ, ਸੁਖਬੀਰ ਨੇ ਲੈਂਡ ਪੁਲਿੰਗ ਤੇ ਵੀ ਬਹੁਤ ਵੱਡਾ ਅੰਦੋਲਨ ਚਲਾਇਆ ਸੀ, ਹਾਲਾਂਕਿ ਪੁਨਰ ਸੁਰਜੀਤ ਔਰ ਬਾਕੀਆਂ ਨੇ ਵੀ ਅੰਦੋਲਨ ਚਲਾਇਆ। ਔਰ ਜਦੋਂ ਕੈਪਟਨ ਅਮਰਿੰਦਰ ਨੇ ਬਾਦਲ ਅੰਦਰ ਕੀਤੇ ਸੀ, ਇੱਕ ਵੇਲੇ ਲੱਗਦਾ ਸੀ ਕਿ ਬਾਦਲ ਧਿਰ ਕਮਜ਼ੋਰ ਹੋ ਗਈ, ਲੇਕਿਨ ਉਦੋਂ ਸਥਿਤੀਆਂ ਹੋਰ ਸੀ ਤੇ ਕੈਪਟਨ ਅਮਰਿੰਦਰ ਦਾ ਨੁਕਸਾਨ ਹੋ ਗਿਆ ਸੀ ਬਾਦਲਾਂ ਨੂੰ ਅੰਦਰ ਦੇ ਕੇ, ਕਿਉਂਕਿ ਉਸ ਤੋਂ ਬਾਅਦ ਜਿਹੜੀਆਂ ਪਾਰਲੀਮੈਂਟ ਦੀਆਂ ਚੋਣਾਂ ਸੀ ਉਹ shiromani akali dal ਜਿੱਤਿਆ ਸੀ। ਉਸ ਵੇਲੇ shiromani akali dal ਇੱਕੋ ਹੀ ਸੀ ਮੂਲ ਰੂਪ ਦੇ ਵਿੱਚ। ਉੱਦਾਂ ਤਾਂ ਅੰਮ੍ਰਿਤ ਜਿਹੜੇ ਸਿਮਰਨਜੀਤ ਸਿੰਘ ਮਾਨ ਹੈ, ਉਹਨਾਂ ਦੀ ਪਾਰਟੀ ਤਾਂ ਸੀਗੀ ਹੀ ਸੀਗੀ, ਪਰ ਕੋਈ ਹੋਰ ਵੱਡਾ akali dal ਨਹੀਂ ਸੀ। ਹੁਣ ਇੱਕੋ ਹੀ ਦਿੱਕਤ ਹੈ ਕਿ ਹੁਣ ਸੁਖਬੀਰ ਬਾਦਲ ਦੇ ਬਰਾਬਰ ਇੱਕ ਪੈਰਲਲ ਪੋਲੀਟੀਕਲ ਲੀਡਰਸ਼ਿਪ ਪੁਨਰ ਸੁਰਜੀਤ akali dal ਜਾਂ panthak ਕੌਂਸਲ ਦੇ ਤੌਰ ਦੇ ਉੱਤੇ ਖੜੀ ਹੈ। ਇਸ ਕਰਕੇ ਸੁਖਬੀਰ ਬਾਦਲ ਅਗਰ ਅੰਦੋਲਨ ਵੀ ਕਰਦਾ ਹੈ ਤੇ ਦੂਜੀ ਧਿਰ ਵੀ ਆਪਣੀ ਭੂਮਿਕਾ ਅਦਾ ਕਰੂਗੀ। ਸੋ ਅਗਰ ਆਮ ਆਦਮੀ ਪਾਰਟੀ ਕੋਈ ਸਿੱਟ ਬਣਾਉਂਦੀ ਹੈ ਗੈਂਗਸਟਰਾਂ ਦੇ ਮਾਮਲੇ ਤੇ, ਫਿਰ ਉਹਨੂੰ ਇਕੱਲੇ ਸੁਖਬੀਰ ਬਾਦਲ ਜਾਂ akali dal ਤੱਕ ਸੀਮਿਤ ਨਹੀਂ ਕੀਤਾ ਜਾ ਸਕਦਾ, ਕਿਉਂਕਿ punjab 'ਚ ਫਿਰ ਇੱਕ ਨਵੀਂ ਗੱਲ ਸ਼ੁਰੂ ਹੋਣੀ ਹੈ। ਵੈਸੇ ਤਾਂ ਅੱਜ ਦਾ ਰਿਵਾਜ ਬਣ ਗਿਆ, ਜਿਹੜਾ ਮੁੰਡਾ ਵੀ ਫੜਿਆ ਜਾਂਦਾ ਹੈ ਹਥਿਆਰਾਂ ਨਾਲ ਜਾਂ ਲੜਾਈ ਝਗੜਿਆਂ ਦੇ ਵਿੱਚ, ਉਹਨਾਂ ਨੂੰ ਗੈਂਗਸਟਰ ਕਹਿ ਦਿੱਤਾ ਜਾਂਦਾ ਹੈ। ਇਹਦੇ ਤੇ ਸਾਡੀਆਂ ਅਦਾਲਤਾਂ ਨੂੰ ਵੀ ਦਖਲ ਦੇਣ ਦੀ ਲੋੜ ਹੈ ਕਿ ਕਿਸ ਨੂੰ ਗੈਂਗਸਟਰ ਕਿਹਾ ਜਾਵੇ, ਕਿਸ ਨੂੰ ਨਹੀਂ। ਔਰ ਹਰ ਮੁੰਡਾ ਪਿਛਲੇ ਸਮਿਆਂ ਦੇ ਵਿੱਚ ਮੈਂ ਵੇਖਦਾ, ਭਾਵੇਂ ਉਹ ਕੋਈ ਕ੍ਰਿਮੀਨਲ ਨੇ, ਉਹਨਾਂ ਦਾ ਸਾਥੀ ਆ, ਉਹ ਸਭ ਗੈਂਗਸਟਰ ਕਹੇ ਜਾਂਦੇ ਨੇ ਹੁਣ।
ਇਹ ਵੀ ਇੱਕ ਵੱਡਾ ਵਿਸ਼ਾ ਹੈ। ਔਰ ਅਗਰ ਇਹ ਗੱਲ ਬਣ ਗਈ ਕਿ ਪੋਲੀਟੀਕਲ ਲੀਡਰਾਂ ਦੀ ਗੈਂਗਸਟਰਾਂ ਦੇ ਨਾਲ ਸਾਂਝ ਦੀ ਜਾਂਚ ਕਰੋ, ਤੇ ਫਿਰ ਬਹੁਤ ਸਾਰੇ ਲੀਡਰ ਇਹੋ ਜਿਹੇ ਨਿਕਲੇ ਆਉਣੇ ਨੇ punjab 'ਚ, ਸੋਸ਼ਲ ਮੀਡੀਆ ਭਰ ਜਾਣਾ ਹੈ। ਉਹ ਮੁੰਡੇ ਜਿਨ੍ਹਾਂ ਨੂੰ ਗੈਂਗਸਟਰ ਕਿਹਾ ਜਾਂਦਾ ਹੈ, ਉਹਨਾਂ ਦੀਆਂ ਲੀਡਰਾਂ ਨਾਲ ਫੋਟੋਆਂ ਜਗ ਜ਼ਾਹਰ ਹੋ ਜਾਣੀਆਂ ਨੇ। ਤੇ ਫਿਰ ਇਹ ਨਹੀਂ ਅਸੀਂ ਕਹਿ ਸਕਦੇ ਕਿ ਇਕੱਲੇ akali dal ਦੀਆਂ ਫੋਟੋਆਂ ਆਉਣਗੀਆਂ, ਫਿਰ akali dal ਦੀਆਂ ਵੀ ਆਉਣਗੀਆਂ ਉਹਨਾਂ ਮੁੰਡਿਆਂ ਨਾਲ, ਕਾਂਗਰਸ ਦੀਆਂ ਵੀ ਆਉਣਗੀਆਂ, ਆਮ ਆਦਮੀ ਪਾਰਟੀ ਦੀਆਂ ਵੀ ਆਉਣਗੀਆਂ ਤੇ ਬੀਜੇਪੀ ਦੀਆਂ ਵੀ। ਕਿਉਂਕਿ ਬਹੁਤ ਸਾਰੇ ਮੁੰਡੇ ਜਿਨ੍ਹਾਂ ਨੂੰ ਹੁਣ ਗੈਂਗਸਟਰ ਕਿਹਾ ਜਾਂਦਾ ਹੈ, ਕਿਸੇ ਵੇਲੇ ਉਹ ਜਾਂ ਤਾਂ ਤਸ਼ੱਦਦ ਦਾ ਸ਼ਿਕਾਰ ਹੋਏ ਨੇ ਜਾਂ ਉਹ ਕਿਤੇ ਨਾ ਕਿਤੇ ਆਪਸੀ ਲੜਾਈ ਝਗੜਿਆਂ ਦਾ, ਨੌਜਵਾਨੀ ਦੇ ਲੜਾਈ ਝਗੜਿਆਂ ਦਾ ਸ਼ਿਕਾਰ ਰਹੇ ਨੇ, ਤੇ ਉਹਨਾਂ ਦੇ ਵਿੱਚੋਂ ਬਹੁਤ ਸਾਰੇ ਵੱਖ-ਵੱਖ ਪੋਲੀਟੀਕਲ ਧਿਰਾਂ ਦੇ ਨਾਲ ਵੀ ਰਹੇ ਨੇ। ਸੋ ਅਗਰ ਇਹ ਸਿੱਟ ਬਣ ਜਾਂਦੀ ਹੈ, ਕੀ ਇਹ ਸਿੱਟ ਤਰਨ ਤਾਰਨ ਤੱਕ ਫੋਕਸ ਰਹੂਗੀ, ਸੁਖਬੀਰ ਬਾਦਲ ਤੱਕ ਫੋਕਸ ਰਹੂਗੀ? ਇਹ ਸੰਭਵ ਨਹੀਂ ਹੈ। ਇਸ ਕਰਕੇ ਮੈਨੂੰ ਇਹ ਲੱਗਦਾ ਕਿ ਇਹ ਹਜੇ ਰੌਲਾ ਰਹਿਣਾ ਸਿੱਟ ਦਾ, ਕਿ ਸਿੱਟ ਬਣਾਓ ਜੀ, ਸਿੱਟ ਬਣਾਓ ਜੀ। ਸਿੱਟ ਬਣਾਉਣ ਦੀ ਮੰਗ ਦੇ ਹੇਠਾਂ ਇਹ ਮੁੱਦਾ ਵੱਡਾ ਕੀਤਾ ਜਾਣਾ ਹੈ, ਜੋ ਮੈਨੂੰ ਲੱਗਦਾ ਹੈ, ਤਾਂ ਕਿ ਲਗਾਤਾਰ ਰੌਲਾ ਪੈਂਦਾ ਰਹੇ। ਦੇਖੋ, ਆਮ ਆਦਮੀ ਪਾਰਟੀ ਦੀ ਜਿਹੜੀ ਪੋਲੀਟੀਕਲ ਰਣਨੀਤੀ ਹੈ ਉਹ ਬਹੁਤ ਗਜਬ ਦੀ ਹੈ। ਜਿੰਨੀ ਦੇਰ ਦਿੱਲੀ 'ਚ ਵੀ ਸਰਕਾਰ ਰਹੀ, ਆਮ ਆਦਮੀ ਪਾਰਟੀ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਭਾਰਤੀ ਜਨਤਾ ਪਾਰਟੀ ਦੇ ਨਾਲ ਵੀ ਇਸੇ ਤਰ੍ਹਾਂ ਰਣਨੀਤਿਕ ਉਹਨਾਂ ਨੂੰ ਘੇਰਾ ਪਾਈ ਰੱਖਿਆ ਤੇ ਦਿੱਲੀ 'ਚ ਬੀਜੇਪੀ ਹੁਣ ਕਿਤੇ ਮਸਾਂ ਜਾ ਕੇ ਜਿੱਤੀ ਹੈ, ਨਹੀਂ ਤਾਂ ਅਰਵਿੰਦ ਕੇਜਰੀਵਾਲ ਹਰ ਵਾਰ ਨਰਿੰਦਰ ਮੋਦੀ ਨੂੰ ਵੀ ਦਿੱਲੀ 'ਚ ਹਰਾ ਦਿੰਦੇ ਸੀ। ਸੋ ਅਸੀਂ ਇਹ ਨਹੀਂ ਕਹਿ ਸਕਦੇ ਕਿ ਸਿੱਟ ਬਣ ਹੀ ਜਾਊਗੀ। ਮੈਨੂੰ ਲੱਗਦਾ ਸਿੱਟ ਨਾ ਬਣਾ ਕੇ ਸਿੱਟ ਬਣਾਉਣ ਦੀ ਮੰਗ ਦੇ ਆਲੇ ਦੁਆਲੇ ਸਿਆਸਤ ਆਉਂਦੇ ਦਿਨਾਂ ਦੇ ਵਿੱਚ ਭਖ ਸਕਦੀ ਹੈ, ਇਹ ਰਣਨੀਤੀ ਹੋ ਸਕਦੀ ਹੈ। ਉਂਝ ਸੁਖਬੀਰ ਬਾਦਲ ਪੂਰਾ ਸਰਗਰਮ ਹੋ ਗਿਆ, ਪੂਰਾ ਗਰਮ ਹੋਇਆ ਪਿਆ ਆਮ ਆਦਮੀ ਪਾਰਟੀ ਤੇ, ਤੇ akali dal ਦੀ ਲੀਡਰਸ਼ਿਪ ਉਹ ਕਹਿੰਦੇ ਅਗਰ ਕਿਸੇ ਤਰ੍ਹਾਂ ਦਾ ਰਾਜਨੀਤਿਕ ਧੱਕਾ ਕੀਤਾ ਤੇ ਅਸੀਂ ਵੀ ਅੰਦੋਲਨ ਵੱਡਾ ਕਰਾਂਗੇ। ਸੋ punjab 'ਚ ਰਾਜਨੀਤਿਕ ਜਿਹੜੀ ਗਰਮੀ ਹੈ, ਤਰਨ ਤਾਰਨ ਦੀ ਜ਼ਿਮਨੀ ਚੋਣ ਤੋਂ ਬਾਅਦ ਅਗਰ ਕੋਈ ਸਿੱਟ ਬਣਦੀ ਹੈ ਜਾਂ ਨਹੀਂ ਵੀ ਬਣਦੀ, ਰਾਜਨੀਤਿਕ ਗਰਮੀ ਆ ਗਈ ਔਰ ਇਹ ਰਾਜਨੀਤਿਕ ਗਰਮੀ ਹਰਜੋਤ ਜੀ ਆਉਂਦੇ ਦਿਨਾਂ ਦੇ ਵਿੱਚ ਹੋਰ ਭਖੇਗੀ, ਇਸ ਤਰ੍ਹਾਂ ਦੇ ਸੰਕੇਤ ਮੈਨੂੰ ਮਿਲ ਰਹੇ ਨੇ।
ਜੀ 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 ਬਿਲਕੁਲ। ਚਲੋ ਡੱਲਾ ਜੀ, ਇਹ ਤਾਂ ਗੱਲ ਹੋ ਗਈ ਕਿ ਜਿਹੜੇ ਆਮ ਆਦਮੀ ਪਾਰਟੀ ਦੇ ਲੀਡਰਾਂ ਵੱਲੋਂ ਸੁਖਬੀਰ ਸਿੰਘ ਬਾਦਲ ਤੇ ਇਲਜ਼ਾਮ ਲੱਗ ਰਹੇ ਨੇ। ਗੱਲ ਹੁਣ ਕਰ ਲਈਏ ਜੋ ਬੀਜੇਪੀ ਵੱਲੋਂ ਜੋ ਹੈ ਕਈ ਤਰ੍ਹਾਂ ਦੇ ਇਲਜ਼ਾਮ ਔਰ ਕਈ ਤਰ੍ਹਾਂ ਦੇ ਸਵਾਲ ਆਮ ਆਦਮੀ ਪਾਰਟੀ ਦੇ ਉੱਪਰ ਚੱਕੇ ਜਾ ਰਹੇ ਨੇ। ਲਗਾਤਾਰ ਬੀਜੇਪੀ ਜੋ ਹੈ ਆਮ ਆਦਮੀ ਪਾਰਟੀ ਤੇ ਹਮਲਾਵਰ ਹੈ। ਫਿਰੋਜ਼ਪੁਰ ਦੇ ਵਿੱਚ ਆਰਐਸਐਸ ਦੇ ਆਗੂ ਦੇ ਪੁੱਤਰ ਦਾ ਦਿਨ ਦਿਹਾੜੇ ਜੋ ਹੈ ਮਰਡਰ ਹੋ ਜਾਂਦਾ ਹੈ ਤੇ ਬੀਜੇਪੀ punjab ਦੇ ਲਾਅ ਐਂਡ ਆਰਡਰ ਤੇ ਸਵਾਲ ਖੜੇ ਕਰ ਰਹੀ ਹੈ। ਮੁੱਦਾ ਵੀ ਹੁਣ ਕਾਫੀ ਵੱਡਾ ਬਣਦਾ ਨਜ਼ਰ ਆ ਰਿਹਾ ਹੈ। ਇਸ ਉੱਪਰ ਵੀ ਗੱਲ ਔਰ ਪੂਰੀ ਜਾਣਕਾਰੀ ਜ਼ਰੂਰ ਸਾਂਝੀ ਕਰਿਓ।
ਦੇਖੋ, ਇੱਕ ਪਾਸੇ ਜਿੱਥੇ ਆਮ ਆਦਮੀ ਪਾਰਟੀ akali dal ਤੇ ਹਮਲਾਵਰ ਹੈ ਕਿ ਸੁਖਬੀਰ ਦੇ ਗੈਂਗਸਟਰਾਂ ਨਾਲ ਜਾਂ akali dal ਦੇ ਗੈਂਗਸਟਰਾਂ ਨਾਲ ਸੰਬੰਧਾਂ ਦੀ ਜਾਂਚ ਕੀਤੀ ਜਾਵੇ, ਉਹ ਟਿਕਟ ਕਿਉਂ ਦਿੱਤੀ ਜਾਵੇ ਜਾਂ ਹੋਰ ਜਿਹੜੇ ਐਲੀਗੇਸ਼ਨ ਨੇ, ਦੂਜੇ ਪਾਸੇ punjab ਦੇ ਵਿੱਚ ਲਗਾਤਾਰ ਇੱਕ ਤੋਂ ਬਾਅਦ ਇੱਕ ਅਜਿਹੀਆਂ ਵਾਰਦਾਤਾਂ ਹੋ ਰਹੀਆਂ ਨੇ ਜਿੱਥੇ ਸ਼ਰੇਆਮ ਮਰਡਰ ਕੀਤੇ ਜਾ ਰਹੇ ਨੇ। ਔਰ ਤੁਸੀਂ ਵੇਖੋ, ਇਸ ਵਾਰ ਫਿਰੋਜ਼ਪੁਰ ਦੇ ਵਿੱਚ। ਫਿਰੋਜ਼ਪੁਰ 'ਚ ਆਰਐਸਐਸ ਦੇ ਵੱਡੇ ਆਗੂ ਨੇ ਬਲਦੇਵ ਰਾਜ ਅਰੋੜਾ, ਕਾਫੀ ਪੁਰਾਣੇ ਆਰਐਸਐਸ ਦੇ ਸਰਗਰਮ ਆਗੂ ਨੇ। ਉਹਨਾਂ ਦਾ ਪੁੱਤਰ ਹੈ ਨਵੀਨ ਅਰੋੜਾ। ਸੋ ਤੁਸੀਂ ਵੇਖੋ, ਸ਼ਰੇਆਮ ਬਾਜ਼ਾਰ ਦੇ ਵਿੱਚ ਉਹਦੇ ਉੱਪਰ ਹਮਲਾ ਕੀਤਾ ਗਿਆ ਔਰ ਨਵੀਨ ਅਰੋੜਾ ਦਾ ਮਰਡਰ ਕਰ ਦਿੱਤਾ ਗਿਆ। ਔਰ ਇਸ ਮਾਮਲੇ ਤੇ ਸਾਰੀਆਂ ਧਿਰਾਂ, ਇਹ ਮਾਮਲਾ ਵੱਡਾ ਹੋ ਰਿਹਾ ਫਿਰੋਜ਼ਪੁਰ ਦੇ ਵਿੱਚ, ਇਹ ਮਾਮਲਾ ਕਾਫੀ ਵੱਡਾ ਹੋ ਰਿਹਾ ਔਰ ਇਸ ਮਾਮਲੇ ਦਾ ਪ੍ਰਭਾਵ ਰਾਜਨੀਤਿਕ ਮੁੱਦੇ ਦੇ ਤੌਰ ਤੇ ਇਹ ਪੂਰੇ punjab 'ਚ ਉੱਭਰ ਰਿਹਾ। ਪੂਰੇ punjab 'ਚ ਹੀ ਜਿਹੜੇ ਆਰਐਸਐਸ ਦੇ ਆਗੂ ਨੇ ਜਾਂ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ ਹੈ ਜਾਂ ਸਮਾਜਿਕ ਕਾਰਜਕਰਤਾ ਨੇ, ਉਹ ਲਾਮਬੰਦ ਹੋ ਰਹੇ ਨੇ। ਇਹ ਮੁੱਦਾ ਛੋਟਾ ਨਹੀਂ ਹੈ, ਆਰਐਸਐਸ ਦੇ ਆਗੂ ਦੇ ਪੁੱਤਰ ਦਾ ਮਰਡਰ। ਔਰ ਰਵਨੀਤ ਬਿੱਟੂ ਨੇ, ਜਿਹੜੇ ਕੇਂਦਰੀ ਮੰਤਰੀ ਨੇ, ਉਹਨਾਂ ਨੇ ਇਸ ਮੁੱਦੇ ਨੂੰ ਬਹੁਤ ਵੱਡਾ ਉਭਾਰ ਦਿੱਤਾ ਹੈ। ਉਹ ਕਹਿੰਦੇ ਭਾਰਤੀ ਜਨਤਾ ਪਾਰਟੀ ਬਹੁਤ ਗੰਭੀਰ ਹੈ ਜੋ punjab ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਹੈ। ਹਾਲਾਂਕਿ ਮੈਂ ਹਮੇਸ਼ਾ ਕਹਿੰਦਾ ਹੁੰਦਾ, ਲਾਅ ਐਂਡ ਆਰਡਰ ਸਾਰੀਆਂ ਪਾਰਟੀਆਂ ਦੇ ਰਾਜ 'ਚ ਇਸੇ ਤਰ੍ਹਾਂ ਰਿਹਾ। punjab 'ਚ ਕਤਲੋ ਗੈਰਤ ਕਦੇ ਬੰਦ ਨਹੀਂ ਹੋਈ, ਭਾਵੇਂ akali dal ਦੀ ਸਰਕਾਰ ਸੀ, ਭਾਵੇਂ ਕੈਪਟਨ ਅਮਰਿੰਦਰ ਦੀ ਤੇ ਭਾਵੇਂ ਹੁਣ ਆਮ ਆਦਮੀ ਪਾਰਟੀ ਦੀ। ਪਰ ਇੱਕ ਪਾਸੇ ਜਿੱਥੇ ਲਗਾਤਾਰ ਆਮ ਆਦਮੀ ਪਾਰਟੀ ਇਹ ਕਹਿ ਰਹੀ ਹੈ ਕਿ ਪਿਛਲੀਆਂ ਸਰਕਾਰਾਂ ਦਾ ਸ਼ਾਸਨ ਮਾੜਾ ਸੀ, ਪਿਛਲੀਆਂ ਸਰਕਾਰਾਂ ਦੇ ਉੱਤੇ ਆਮ ਆਦਮੀ ਪਾਰਟੀ ਹਮਲਾਵਰ ਰਹੀ ਹੈ ਪਿਛਲੇ ਸਮਿਆਂ 'ਚ ਕਿ ਇਹ ਇਹਨਾਂ ਤੋਂ ਲਾਅ ਐਂਡ ਆਰਡਰ ਨਹੀਂ ਮੇਨਟੇਨ ਹੁੰਦਾ, punjab 'ਚ ਗੈਂਗਸਟਰਵਾਦ ਆ ਗਿਆ, ਇਹਨਾਂ ਲੋਕਾਂ ਨੇ ਗੈਂਗਸਟਰ ਪੈਦਾ ਕੀਤੇ ਨੇ। ਹੁਣ ਆਮ ਆਦਮੀ ਪਾਰਟੀ ਇਹ ਕਹਿੰਦੀ ਹੈ ਕਿ ਇਹਨਾਂ ਲੋਕਾਂ ਦੇ ਪੈਦਾ ਕੀਤੇ ਹੋਏ ਨੇ ਗੈਂਗਸਟਰ, ਅਸੀਂ ਤਾਂ punjab ਨੂੰ ਸਾਫ਼ ਕਰ ਰਹੇ ਹਾਂ। ਪਰ ਮੁਕੰਮਲ ਤੌਰ ਤੇ ਇਸ ਤਰ੍ਹਾਂ ਦੀ ਚੁਣ ਚੁਣ ਕੇ ਕੀਤੀ ਗਈ ਕਤਲੋ ਗੈਰਤ, ਮਰਡਰ ਖਤਮ ਨਹੀਂ ਹੋ ਰਹੇ। ਇਹ ਵੱਡਾ ਵਿਸ਼ਾ ਤਾਂ ਹੈ। ਹਾਲਾਂਕਿ punjab ਦੀ ਪੁਲਿਸ ਨੇ ਪਿਛਲੇ ਸਮਿਆਂ ਦੇ ਵਿੱਚ ਵੀ ਤਮਾਮ ਕੋਸ਼ਿਸ਼ਾਂ ਕੀਤੀਆਂ ਨੇ। ਪੁਲਿਸ ਜਿੰਨੀਆਂ ਕੋਸ਼ਿਸ਼ਾਂ ਕਰ ਰਹੀ ਹੈ, ਮੈਨੂੰ ਲੱਗਦਾ ਉਸ ਤੋਂ ਵੱਧ ਕੋਸ਼ਿਸ਼ਾਂ ਸੰਭਵ ਨਹੀਂ। ਹਾਲਾਂਕਿ ਪੁਲਿਸ ਫੋਰਸ punjab 'ਚ ਘੱਟ ਹੈ, ਜਿਵੇਂ ਚੰਡੀਗੜ੍ਹ ਹਰ ਮੋੜ ਤੇ, ਹਰ ਨਾਕੇ ਤੇ ਤੁਹਾਨੂੰ ਪੁਲਿਸ ਮੁਲਾਜ਼ਮ ਦਿਖਦੇ ਆ, punjab ਦੇ ਵਿੱਚ ਕਈ ਕਈ ਕਿਲੋਮੀਟਰ ਪੁਲਿਸ ਦਾ ਨਾਮੋ ਨਿਸ਼ਾਨ ਨਹੀਂ ਹੁੰਦਾ ਸੜਕਾਂ ਤੇ। ਇਹ ਤਾਂ ਹੈ ਕਿ ਸਾਡੇ ਕੋਲੇ ਪੁਲਿਸ ਫੋਰਸ ਘੱਟ ਹੈ ਤੇ ਜਿਹੜੀ ਹੈਗੀ ਹੈ ਉਹਨਾਂ ਦੇ ਵਿੱਚੋਂ ਵੀ ਕਾਫੀ ਸੰਖਿਆ ਦੇ ਵਿੱਚ ਲੀਡਰ ਨੇ ਜਿਹੜੇ ਉਹ ਲੀਡਰਾਂ ਦੀ ਸੁਰੱਖਿਆ 'ਚ ਲੱਗੀ ਹੈ। ਇਸੇ ਕਰਕੇ ਬਹੁਤੇ ਲੀਡਰਾਂ ਦੀ ਕਤਲੋ ਗੈਰਤ ਦੀਆਂ ਖਬਰਾਂ ਨਹੀਂ ਅਸੀਂ ਸੁਣੀਆਂ, ਕਿਉਂਕਿ ਉਹਨਾਂ ਕੋਲੇ ਪੁਲਿਸ ਦੀ ਸਿਕਿਉਰਿਟੀ ਹੈ। ਆਮ ਲੋਕਾਂ ਕੋਲੇ ਪੁਲਿਸ ਦੀ ਬਹੁਤੀ ਸਿਕਿਉਰਿਟੀ ਨਹੀਂ ਤੇ ਉਹ ਜਦੋਂ ਉਹਨਾਂ ਨੂੰ ਕੋਈ ਮਰਡਰ ਕਰਨਾ ਚਾਹਵੇ ਤੇ punjab 'ਚ ਤੁਸੀਂ ਵੇਖੋ ਮਰਡਰ ਕਰਕੇ ਚਲੇ ਜਾਂਦੇ ਨੇ ਚੁੱਪ ਚਪੀਤੇ। ਇਹ ਵਾਰਦਾਤਾਂ ਵੱਧ ਰਹੀਆਂ ਨੇ। ਇਹ ਚੈਲੰਜ ਆਮ ਆਦਮੀ ਪਾਰਟੀ ਦੇ ਸਾਹਮਣੇ ਹੈ, ਇਹਦੇ ਤੋਂ ਆਮ ਆਦਮੀ ਪਾਰਟੀ ਬਚ ਨਹੀਂ ਸਕਦੀ। ਆਪਣੀ ਰਣਨੀਤੀ ਆਮ ਆਦਮੀ ਪਾਰਟੀ ਨੂੰ ਤਕੜੀ ਕਰਨੀ ਪੈਣੀ ਹੈ, ਹੋਰ ਪੁਲਿਸ ਮੁਲਾਜ਼ਮ punjab 'ਚ ਭਰਤੀ ਕਰਨੇ ਪੈਣੇ ਨੇ। ਮੈਂ 4 ਸਾਲ ਤੋਂ ਕਹਿ ਰਿਹਾ, ਕਿ punjab 'ਚ ਘੱਟੋ ਘੱਟ 50,000 ਤੇ ਵੱਧ ਤੋਂ ਵੱਧ 1 ਲੱਖ ਪੁਲਿਸ ਮੁਲਾਜ਼ਮ ਚਾਹੀਦੇ ਨੇ, ਤਾਂ punjab 'ਚ ਲਾਅ ਐਂਡ ਆਰਡਰ ਦੀ ਸਥਿਤੀ ਹੈ ਜਿਹੜੀ ਉਹ ਕਾਬੂ ਆਉਣ ਵਾਲੇ ਪਾਸੇ ਜਾਏਗੀ। 2-2 ਹਜ਼ਾਰ, 3-3 ਹਜ਼ਾਰ ਸਾਲ ਸਾਲ ਬਾਅਦ ਅਗਰ ਆਪਾਂ ਪੁਲਿਸ ਕਾਂਸਟੇਬਲ ਭਰਤੀ ਕਰਾਂਗੇ ਤੇ punjab 'ਚ ਲਾਅ ਐਂਡ ਆਰਡਰ ਨੂੰ ਸੰਭਾਲਣਾ ਬਹੁਤ ਔਖਾ ਹੈ। ਪਰ ਇਹ ਰਾਜਨੀਤਿਕ ਮੁੱਦਾ ਬਣ ਰਿਹਾ ਹੁਣ, ਇਹਨੂੰ ਬੀਜੇਪੀ ਵੀ ਮੁੱਦਾ ਬਣਾ ਰਹੀ ਹੈ। ਰਾਜਾ ਵੜਿੰਗ ਕਹਿੰਦੇ ਅਪਰਾਧੀਆਂ ਨੂੰ ਸਰਕਾਰ ਦਾ ਡਰ ਹੀ ਨਹੀਂ। ਉਧਰ ਸੁਖਬੀਰ ਬਾਦਲ ਕਹਿ ਰਿਹਾ ਕਿ punjab 'ਚ ਜੰਗਲ ਰਾਜ ਹੈ। ਆਮ ਆਦਮੀ ਪਾਰਟੀ ਦੇ ਫਿਰੋਜ਼ਪੁਰ ਦੇ ਵਿੱਚ ਪ੍ਰਸ਼ਾਸਨ ਦੇ ਜਿਹੜੇ ਅਫਸਰ ਨੇ ਉਹ ਇਹ ਭਰੋਸਾ ਦੇ ਰਹੇ ਨੇ ਕਿ ਬਸ ਅਸੀਂ ਬਹੁਤ ਜਲਦ ਕਾਰਵਾਈ ਕਰਕੇ ਅਸੀਂ ਸਾਰਿਆਂ ਨੂੰ ਗ੍ਰਿਫਤਾਰ ਕਰਾਂਗੇ। ਔਰ ਅਰਵਿੰਦ ਕੇਜਰੀਵਾਲ ਨੇ ਤਰਨ ਤਾਰਨ ਚੋਣਾਂ 'ਚ ਇਹ ਵੀ ਕਿਹਾ ਸੀ, ਬਾਕੀ ਸਾਰੇ ਆਗੂਆਂ ਨੇ ਕਿਹਾ ਸੀ ਕਿ ਇੱਕ ਹਫ਼ਤੇ 'ਚ ਗੈਂਗਸਟਰ ਨੇ ਜਿਹੜੇ ਉਹ punjab ਛੱਡ ਜਾਣ। ਸੋ ਮੈਂ ਫਿਰ ਉਹੀ ਕਹਿ ਰਿਹਾ ਕਿ ਗੈਂਗਸਟਰ ਕੌਣ ਹੈ, ਗੈਂਗਸਟਰ ਕੌਣ ਹੈ, ਇਹ ਬਹੁਤ ਵੱਡਾ ਵਿਸ਼ਾ ਹੈ। ਇਹ ਬਹੁਤ ਸਾਰੇ ਲੋਕ ਜਿਹੜੇ ਕ੍ਰਿਮੀਨਲ ਮਾਈਂਡ ਨੇ ਜਾਂ ਜਿਹੜੇ ਅਪਰਾਧਿਕ ਵਾਰਦਾਤਾਂ ਦੇ ਵਿੱਚ ਸ਼ਾਮਲ ਨੇ, ਹੁਣ ਸਾਰਿਆਂ ਨੂੰ ਹੀ ਗੈਂਗਸਟਰ ਕਿਹਾ ਜਾਣ ਲੱਗ ਗਿਆ। ਇੱਕ ਤਰੀਕੇ ਨਾਲ ਇਹ ਨਾਮਕਰਨ ਦੇ ਦਿੱਤਾ ਗਿਆ ਔਰ ਜਿਹਦੇ ਨਾਲ ਅਸਲ ਪਛਾਣ ਕਰਨੀ ਕਿ ਆਪਸੀ ਲੜਾਈ ਦੇ ਮਾਮਲੇ ਨੇ ਜਾਂ ਮਿੱਥ ਕੇ ਜਾਂ ਕਿਸੇ ਤੋਂ ਰਿਸ਼ਵਤ ਫਿਰੌਤੀ ਲੈਣ ਦੇ ਮਾਮਲੇ ਨੇ ਜਾਂ ਕੋਈ ਦੁਸ਼ਮਣੀਆਂ ਦੇ ਮਾਮਲੇ ਨੇ, ਇਹਨਾਂ ਨੂੰ ਵੱਖ ਕਰਨ ਦੀ ਲੋੜ ਹੈ। ਕਿਉਂਕਿ ਨਹੀਂ ਤਾਂ punjab ਤੇ ਔਰ punjab ਦੇ ਨੌਜਵਾਨਾਂ ਤੇ ਜਿਹੜਾ ਇਹ ਠੱਪਾ ਹੈ ਗੈਂਗਸਟਰ ਦਾ, ਬਹੁਤ ਸਾਰੇ ਨਿਰਦੋਸ਼ਾਂ ਦੇ ਉੱਤੇ ਵੀ ਇਹ ਠੱਪਾ ਲੱਗਦਾ ਹੋਣਾ ਵੀ ਇਹ ਗੈਂਗਸਟਰ ਨੇ, ਇਹ ਵੀ ਰੁਝਾਨ ਚੰਗਾ ਨਹੀਂ। ਸਾਨੂੰ ਸਮਾਜਿਕ ਪਹਿਲੂ ਵੀ ਸੋਚਣ ਦੀ ਲੋੜ ਹੈ। ਅਸੀਂ punjab ਦੇ ਆਰਥਿਕ ਔਰ ਸਮਾਜਿਕ ਹਾਲਾਤਾਂ ਨੂੰ ਨਾਲ ਨਾਲ ਲੈ ਕੇ ਚੱਲੀਏ। ਜਿਸ ਤਰ੍ਹਾਂ ਦੇ punjab 'ਚ ਬੇਰੁਜ਼ਗਾਰੀ ਦੇ ਹਾਲਾਤ ਬਣੇ ਹੋਏ ਨੇ, ਅਸੀਂ ਉਹਨਾਂ ਦੇ ਮੱਦੇਨਜ਼ਰ ਇਹਨਾਂ ਚੀਜ਼ਾਂ ਨੂੰ ਬਹੁਤ ਧਿਆਨਪੂਰਵਕ ਨਜਿੱਠੀਏ। ਮੈਂ ਹਰ ਕਿਸੇ ਨੂੰ ਗੈਂਗਸਟਰ ਕਹਿ ਦੇਣ ਦਾ ਰਿਵਾਜ ਪੈ ਗਿਆ, ਇਹ ਕੈਟਾਗਰਾਈਜ਼ ਕੀਤੇ ਜਾਣ ਦੀ ਜ਼ਰੂਰਤ ਹੈ। ਕਿਹੜੀਆਂ ਆਪਸੀ ਦੁਸ਼ਮਣੀ ਦੀਆਂ ਵਾਰਦਾਤਾਂ ਨੇ, ਕਿਹੜੀਆਂ ਕੋਈ ਫਿਰੌਤੀ ਦੀਆਂ ਨੇ, ਇਹ ਵੱਖ-ਵੱਖ ਕੈਟਾਗਰਾਈਜ਼ ਕਰਨ ਦੀ ਇਹਨਾਂ ਨੂੰ ਲੋੜ ਹੈ। ਕਿਉਂਕਿ ਗੈਂਗਸਟਰਵਾਦ ਦਾ ਠੱਪਾ ਅਗਰ punjab ਤੇ ਲੱਗਿਆ, ਜਿਵੇਂ ਕਿਸੇ ਵੇਲੇ ਪੰਜਾਬੀਆਂ ਤੇ ਜਿਹੜਾ ਇੱਕ ਵੱਖਵਾਦੀ ਹੋਣ ਦਾ ਠੱਪਾ ਲੱਗ ਗਿਆ ਸੀ ਕਿ ਇਹ ਵੱਖਵਾਦੀ ਨੇ, ਜਦਕਿ ਪੰਜਾਬੀ ਕਦੇ ਵੀ ਵੱਖਵਾਦੀ ਨਹੀਂ ਰਹੇ। ਪੰਜਾਬੀ ਹਮੇਸ਼ਾ ਇਸੇ ਦੇਸ਼ ਦਾ ਹਿੱਸਾ ਨੇ ਔਰ ਦੇਸ਼ ਦੀ ਆਜ਼ਾਦੀ 'ਚ ਜਾਨਾਂ ਦਿੱਤੀਆਂ ਨੇ। ਪੰਜਾਬੀਆਂ ਦੀ ਮੰਗ ਵੱਧ ਅਧਿਕਾਰਾਂ ਦੀ ਹੈ ਕਿ ਅਸੀਂ ਸਰਹੱਦੀ ਸੂਬਾ, ਸਾਨੂੰ ਹੋਰ ਅਧਿਕਾਰ ਦਿਓ, ਕਿਉਂਕਿ ਸਾਡੇ ਅਧਿਕਾਰ ਖੋਹੇ ਵੀ ਬਹੁਤ ਗਏ। ਸਾਡਾ ਪਾਣੀ, ਬਿਜਲੀ, ਬਹੁਤ ਕੁਝ ਖੋਹਿਆ ਗਿਆ, ਪੰਜਾਬੀ ਬੋਲਦੇ ਇਲਾਕੇ ਖੋਹੇ ਗਏ, ਖੋਹਣ ਦਾ ਭਾਵ ਵੰਡੇ ਗਏ, ਦੂਜੇ ਪਾਸੇ ਚਲੇ ਗਏ। ਸੋ ਵੱਧ ਅਧਿਕਾਰਾਂ ਦੀ ਮੰਗ ਤੇ ਵੱਖਵਾਦੀ ਹੋਣਾ, ਇਹਨਾਂ 'ਚ ਫਰਕ ਹੈ। ਇਸੇ ਤਰ੍ਹਾਂ ਅਪਰਾਧਿਕ ਰਿਕਾਰਡ ਔਰ ਗੈਂਗਸਟਰ ਹੋਣਾ, ਇਹਦੇ 'ਚ ਫਰਕ ਹੈ। ਇਹਦੇ ਤੇ ਸਰਕਾਰਾਂ ਨੂੰ ਧਿਆਨ ਦੇਣ ਦੀ ਲੋੜ ਹੈ। ਪਰ ਜਿਹੜੀ ਫਿਰੋਜ਼ਪੁਰ 'ਚ ਵਾਰਦਾਤ ਹੋਈ ਹੈ, ਇਹ ਵਾਰਦਾਤ ਹੈ ਜਿਹੜੀ, ਇਹ ਇੱਕ ਬਹੁਤ ਵੱਡੀ ਅਪਰਾਧਿਕ ਵਾਰਦਾਤ ਹੈ। ਇਹਨੂੰ ਕਿਸ ਨੇ ਕਿਸ ਮਨਸ਼ਾ ਨਾਲ ਅੰਜਾਮ ਦਿੱਤਾ, ਇਹਦੇ ਉੱਤੇ ਪੁਲਿਸ ਨੂੰ ਪੂਰੀ ਜਾਂਚ ਕਰਕੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਨ ਦੀ ਲੋੜ ਹੈ। ਇਹ ਮੁੱਦਾ ਵੱਡਾ ਬਣ ਰਿਹਾ ਹੈ। ਭਾਰਤੀ ਜਨਤਾ ਪਾਰਟੀ ਇਸ ਤਰ੍ਹਾਂ ਦੇ ਮੁੱਦਿਆਂ ਨੂੰ ਜਦੋਂ ਜਿੱਥੇ ਉਹਨਾਂ ਦੇ ਨਾਲ ਸੰਬੰਧਿਤ ਆਰਐਸਐਸ ਦੇ ਆਗੂ ਅਗਰ ਇਸ ਤਰ੍ਹਾਂ ਨਾਲ ਮਰਡਰ ਹੋ ਜਾਣ ਜਾਂ ਸ਼ਹੀਦ ਹੋ ਜਾਣ, ਤੇ ਇਹ ਮੁੱਦੇ ਫਿਰ ਪੋਲੀਟੀਕਲ ਤੌਰ ਦੇ ਉੱਤੇ ਹੋਰ ਉੱਭਰਨਗੇ ਔਰ ਆਮ ਆਦਮੀ ਪਾਰਟੀ ਨੂੰ ਇਹਦਾ ਜਵਾਬ ਦੇਣਾ ਪਊਗਾ। ਬੀਜੇਪੀ ਇਹਦੇ ਤੇ ਵੱਡਾ ਅੰਦੋਲਨ ਬਣਾਏਗੀ ਔਰ ਸਾਰੀਆਂ ਪਾਰਟੀਆਂ ਦਾ ਸਾਥ ਮਿਲ ਰਿਹਾ ਹੈ। ਪੋਲੀਟੀਕਲ ਪਾਰਟੀਆਂ ਨਵੀਨ ਅਰੋੜਾ ਦੇ ਪਰਿਵਾਰ ਨੂੰ ਮਿਲ ਕੇ ਆਪਣਾ ਸਮਰਥਨ ਵੀ ਉਹਨਾਂ ਨੂੰ ਦੇ ਰਹੀਆਂ।
ਜੀ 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 ਬਿਲਕੁਲ। ਸੋ ਡੱਲਾ ਜੀ, ਅਖੀਰ ਦੇ ਵਿੱਚ ਇੱਕ ਹੋਰ ਖਬਰ ਸਾਂਝੀ ਕਰ ਲਈਏ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਸਾਹਿਬ ਨੇ giani kuldeep singh gadgaj, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਮੰਗ ਕੀਤੀ ਹੈ ਕਿ ਵਿਧਾਨ ਸਭਾ ਸੈਸ਼ਨ ਦੇ ਵਿੱਚ ਜਿਹੜੇ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਜਿਹੜਾ ਮਤਾ ਉਹ ਪਾਸ ਕੀਤਾ ਜਾਵੇ। ਸੋ ਮੈਂ ਜ਼ਰੂਰ ਚਾਹਾਂਗੀ ਕਿ ਇਸ ਨੂੰ ਲੈ ਕੇ ਵੀ ਜੋ ਹੈ ਤੁਸੀਂ ਜ਼ਰੂਰ ਜਾਣਕਾਰੀ ਸਾਂਝੀ ਕਰਿਓ।
ਦੇਖੋ, ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਨੇ giani kuldeep singh gadgaj, ਉਹਨਾਂ ਨੇ ਮੰਗ ਇਹ ਕੀਤੀ ਹੈ ਕਿ 24 ਨਵੰਬਰ ਨੂੰ ਜਿਹੜਾ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਵਿਸ਼ੇਸ਼ ਇਜਲਾਸ ਸੱਦਿਆ ਜਾ ਰਿਹਾ punjab ਵਿਧਾਨ ਸਭਾ ਦਾ, ਜਿਹੜਾ ਕਿ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਹੀ ਵਿਧਾਨ ਸਭਾ ਟੈਂਪਰੇਰੀ ਤੌਰ ਤੇ ਸਥਾਪਿਤ ਕੀਤੀ ਜਾਣੀ ਹੈ। ਉੱਥੇ ਜਿਵੇਂ punjab ਦੀ ਅਸਲੀ ਵਿਧਾਨ ਸਭਾ ਹੈ, ਉਸੇ ਰੂਪ 'ਚ punjab ਵਿਧਾਨ ਸਭਾ ਸਥਾਪਿਤ ਕੀਤੀ ਜਾਣੀ ਹੈ ਤੇ ਉੱਥੇ ਵਿਧਾਨ ਸਭਾ ਦਾ ਸੈਸ਼ਨ ਹੈ, ਜਿੱਥੇ ਬਹੁਤ ਜ਼ਰੂਰੀ ਮਤੇ ਪਾਸ ਕੀਤੇ ਜਾਣੇ ਨੇ ਔਰ bhagwant mann ਦੀ ਸਰਕਾਰ ਖਾਸ ਐਲਾਨ punjab ਦੇ ਲੋਕਾਂ ਦੇ ਲਈ ਕਰੇਗੀ ਔਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਜਿਹੜੀ ਸ਼ਹੀਦੀ ਸ਼ਤਾਬਦੀ ਹੈ ਔਰ ਜਿਹੜੀ ਉਹਨਾਂ ਦੀ ਸ਼ਹਾਦਤ ਹੈ, ਉਹਨੂੰ ਯਾਦ ਕੀਤਾ ਜਾਊਗਾ ਔਰ ਕੁੱਲ ਦੁਨੀਆ 'ਚ ਉਹਦਾ ਸੁਨੇਹਾ ਜਾਊਗਾ। ਉੱਥੇ ਇਹ ਮੰਗ ਕੀਤੀ ਗਈ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਵੱਲੋਂ ਕਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਮਨੁੱਖੀ ਅਧਿਕਾਰਾਂ ਦੇ ਲਈ ਸਭ ਤੋਂ ਵੱਡੀ ਦੁਨੀਆ ਦੀ ਕੁਰਬਾਨੀ ਦਿੱਤੀ ਹੈ ਔਰ ਇਸ ਮੌਕੇ ਤੇ punjab ਦੀ ਵਿਧਾਨ ਸਭਾ ਵੀ ਇੱਕ ਮਤਾ ਪਾਸ ਕਰੇ ਤਾਂ ਕਿ ਮੁਲਕ ਦੇ ਵਿੱਚ ਜਿਹੜੇ ਬੰਦੀ ਸਿੰਘ ਨੇ ਉਹਨਾਂ ਦੀ ਰਿਹਾਈ ਦਾ ਰਾਹ ਪੱਧਰਾ ਹੋਵੇ, ਕਿਉਂਕਿ ਬੰਦੀ ਸਿੰਘਾਂ ਦੀ ਰਿਹਾਈ ਨਾ ਹੋਣਾ ਵੀ ਕਿਤੇ ਨਾ ਕਿਤੇ ਮਨੁੱਖੀ ਅਧਿਕਾਰਾਂ ਦਾ ਘਾਣ ਹੈ। ਔਰ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਤਾਬਦੀ ਦੇ ਮੌਕੇ ਇਸ ਖਾਸ ਦਿਨ ਅਗਰ punjab ਦੀ ਸਰਕਾਰ ਵੀ ਇਹ ਮਤਾ ਪਾਉਂਦੀ ਹੈ, ਆਮ ਆਦਮੀ ਪਾਰਟੀ ਦੀ ਸਰਕਾਰ, ਇੱਕ ਤਾਂ ਉਹਦੇ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਇੱਕ ਸੈਕੂਲਰ ਚਿਹਰਾ ਨਜ਼ਰ ਆਏਗਾ ਔਰ ਦੂਸਰਾ ਕੁੱਲ ਦੁਨੀਆ 'ਚ ਔਰ ਕੇਂਦਰ ਦੀ ਸਰਕਾਰ ਤੱਕ ਇਹ ਸੁਨੇਹਾ ਜਾਏਗਾ ਕਿ ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਜਾਤ ਪਾਤ ਧਰਮ ਤੋਂ ਉੱਤੇ ਉੱਠ ਕੇ, ਜਿਵੇਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੇ ਆਪਣੀ ਕੁਰਬਾਨੀ ਦਿੱਤੀ, ਉਹਨਾਂ ਦੀਆਂ ਰਾਹਾਂ ਤੇ ਚੱਲਦੇ ਹੋਏ ਵਿਧਾਨ ਸਭਾ ਇਹ ਮੰਗ ਕਰਦੀ ਹੈ ਕਿ ਮਨੁੱਖੀ ਅਧਿਕਾਰਾਂ ਦੀ ਵਕਾਲਤ ਕੀਤੇ ਜਾਣ ਦੀ ਜ਼ਰੂਰਤ ਹੈ ਔਰ ਕੇਂਦਰ ਦੀ ਸਰਕਾਰ ਇਹਨਾਂ ਸਾਰੇ ਬੰਦੀ ਸਿੰਘਾਂ ਦੀ ਰਿਹਾਈ ਕਰੇ। ਹੁਣ ਇਹ ਮੰਗ ਤਾਂ ਕਰਤੀ, ਬਹੁਤ ਸਾਰੇ ਐਸਜੀਪੀਸੀ ਮੈਂਬਰ ਇਹ ਮੰਗ ਕਰ ਰਹੇ ਨੇ, akali dal ਵੀ ਇਹ ਮੰਗ ਕਰੂਗਾ, ਪਰ ਕੀ ਆਮ ਆਦਮੀ ਪਾਰਟੀ ਇਹ ਮਤਾ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਲੈ ਕੇ ਆਏਗੀ? ਇਹ ਆਪਣੇ ਆਪ ਦੇ ਵਿੱਚ ਵੱਡਾ ਵਿਸ਼ਾ ਹੈ, ਪਰ ਮੈਨੂੰ ਇਹ ਲੱਗਦਾ ਹੈ ਕਿ ਕਿਉਂਕਿ ਦਿਨ ਬਹੁਤ ਵੱਡਾ ਹੈ, ਸੋ ਆਮ ਆਦਮੀ ਪਾਰਟੀ ਕੋਲੇ ਮੌਕਾ ਹੈ ਕਿ ਉਹ ਸਿੱਖ ਭਾਈਚਾਰੇ ਨਾਲ ਜੁੜੀਆਂ ਜਾਂ ਪੰਜਾਬ ਦੇ ਹਰ ਭਾਈਚਾਰੇ ਨਾਲ ਜੁੜੀ ਇਹ ਮੰਗ ਹੈ। ਇਕੱਲੇ ਸਿੱਖ ਭਾਈਚਾਰੇ ਦੇ ਲੋਕ ਨਹੀਂ ਮੰਗ ਕਰ ਰਹੇ, ਹੋਰ ਵੀ ਬਹੁਤ ਸਾਰੇ ਭਾਈਚਾਰਿਆਂ ਦੇ ਲੋਕ ਇਹ ਮੰਗ ਕਰਦੇ ਆ ਕਿ ਬੰਦੀ ਸਿੰਘਾਂ ਦੀ ਰਿਹਾਈ ਹੋਣੀ ਚਾਹੀਦੀ ਹੈ, ਕਿਉਂਕਿ ਬਹੁਤ ਵੱਡੀਆਂ ਸਜ਼ਾਵਾਂ ਬਿਨਾਂ ਜ਼ਮਾਨਤਾਂ, ਬਿਨਾਂ ਪੈਰੋਲ ਤੋਂ ਬਹੁਤ ਸਾਰੇ ਲੋਕਾਂ ਨੇ ਕੱਟੀਆਂ ਨੇ। ਸੋ ਜਿਹੜੇ ਜਿਹੜੇ ਲੋਕ ਵੀ ਪ੍ਰਧਾਨ ਮੰਤਰੀ ਸਾਹਿਬ ਨੇ ਕਿਹਾ ਸੀ ਕਿ ਅਸੀਂ ਰਿਹਾ ਕਰਾਂਗੇ, ਉਹਨਾਂ ਨੂੰ ਤਾਂ ਤੁਰੰਤ ਰਿਹਾ ਕਰ ਦਿੱਤਾ ਜਾਣਾ ਚਾਹੀਦਾ।
ਜੀ ਜੀ ਬਿਲਕੁਲ। ਸੋ ਬਹੁਤ ਬਹੁਤ ਧੰਨਵਾਦ ਡੱਲਾ ਜੀ, ਕਈ ਖਾਸ ਮੁੱਦਿਆਂ ਦੇ ਉੱਪਰ ਤੁਸੀਂ ਪੂਰੀ ਜਾਣਕਾਰੀ ਔਰ ਤੁਹਾਡਾ ਸਿਆਸੀ ਐਨਾਲਿਸਿਸ ਵੀ ਪੰਜਾਬ ਦੀ ਮੌਜੂਦਾ ਸਿਆਸਤ ਦੇ ਉੱਪਰ ਤੁਸੀਂ ਸਾਂਝਾ ਜੋ ਹੈ ਆਪਣਾ ਐਨਾਲਿਸਿਸ ਕੀਤਾ ਦਰਸ਼ਕਾਂ ਦੇ ਨਾਲ। ਬਹੁਤ ਬਹੁਤ ਧੰਨਵਾਦ ਤੁਹਾਡਾ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੇ ਹਮੇਸ਼ਾ ਹੀ ਸਾਡੇ ਇਸ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਤੇ ਵਿਚਾਰ ਵੀ ਸਮੇਂ-ਸਮੇਂ ਤੇ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਸਾਂਝੇ ਕਰਦੇ ਨੇ। ਸੋ ਫਿਲਹਾਲ ਇਸੇ ਦੇ ਨਾਲ ਮੈਨੂੰ ਯਾਨੀ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਧੰਨਵਾਦ ਜੀ। ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ, ਤੁਸੀਂ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਹੋ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਬਹੁਤ ਧੰਨਵਾਦ।